ਜ਼ਿਲ੍ਹਾ ਹੁਸ਼ਿਆਰਪੁਰ ਦੇ ਨੀਮ ਪਹਾੜੀ ਇਲਾਕੇ ਦੇ ਪਿੰਡ ਸਹੋੜਾ ਕੰਡੀ 'ਚ ਸਥਿਤ ਪ੍ਰਾਚੀਨ ਸ਼ਿਵ ਮੰਦਿਰ ਗਗਨ ਜੀ ਦਾ ਟਿੱਲਾ ਵਿਖੇ ਜੋ ਸਾਉਣ ਮਹੀਨੇ ਦੀ 40 ਰੋਜ਼ਾ ਯਾਤਰਾ ਅੱਜ 21 ਜੁਲਾਈ 2025 ਦਿਨ ਸੋਮਵਾਰ ਨੂੰ 6ਵੇਂ ਦਿਨ 'ਚ ਦਾਖਲ ਹੋ ਗਈ। ਸਾਉਣ ਮਹੀਨੇ ਦਾ ਪਹਿਲਾ ਸੋਮਵਾਰ ਹੋਣ ਕਰਕੇ ਸ਼ਿਵ ਭਗਤਾਂ ਦੀ ਆਮਦ ਆਮ ਦਿਨਾਂ ਨਾਲੋਂ ਕਰੀਬ 15-20 ਗੁਣਾ ਜ਼ਿਆਦਾ ਸੀ। ਇਸ ਦਿਨ ਨਾ ਤਾਂ ਮੀਂਹ ਹਟ ਰਿਹਾ ਸੀ ਤੇ ਨਾ ਹੀ ਸ਼ਿਵ ਭਗਤ ਪਿੱਛੇ ਹਟ ਰਹੇ ਸਨ। ਭਾਵ ਕਿ ਮੀਂਹ ਦੇ ਬਾਵਜੂਦ ਸ਼ਿਵ ਭਗਤਾਂ ਦੀ ਆਮਦ ਬਹੁਤ ਜ਼ਿਆਦਾ ਸੀ। ਸ਼ਿਵ ਭਗਤਾਂ ਨੇ ਸ਼ਿਵ ਭਜਨਾਂ ਤੇ ਖੂਬ ਭੰਗੜਾ ਪਾਇਆ ਤੇ ਭੋਲੇ ਸ਼ੰਕਰ ਜੀ ਦੇ ਦਰ ਤੇ ਹਾਜ਼ਰੀ ਲਗਵਾਈ। ਸ਼ਿਵ ਭਗਤਾਂ ਲਈ ਤੜਕਸਾਰ ਤੋਂ ਹੀ ਲੰਗਰ ਦੀ ਵਿਵਸਥਾ ਰੋਜ਼ਾਨਾ ਦੀ ਤਰ੍ਹਾਂ ਜਾਰੀ ਰਹੀ। ਬਾਬਾ ਸ਼ਿਵਗਿਰੀ ਜੀ ਨੇ ਸ਼ਿਵ ਭਗਤਾਂ ਨੂੰ ਆਸ਼ੀਰਵਾਦ ਦਿੱਤਾ, ਜਦਕਿ ਮੰਦਰ ਦੀ ਸਭਾ ਵੱਲੋਂ ਵੀ ਆਉਣ ਵਾਲੇ ਸ਼ਰਧਾਲੂਆਂ ਲਈ ਕੀਤੇ ਪ੍ਰਬੰਧਾਂ ਦੀ ਦੇਖ ਰੇਖ ਪਹਿਲਾਂ ਦੀ ਤਰ੍ਹਾਂ ਸੰਜੀਦਗੀ ਨਾਲ ਕੀਤੀ ਗਈ।
हे नाथ, हे नाथ, हे मेरे नाथ, हे मेरे नाथ, मैं कभी ना आपको भूलूं, मैं कभी ना आपको भूलूं, ना ही कभी आपके चरणों से दूर जाऊं,
ना ही कभी आपके चरणों से दूर जाऊं। बोलिए गौरी शंकर भगवान की जय।
भारत माता की जय। भारत माता की जय। भारत माता की जय। बोले वीर बजरंगी।
कैलाश के
ਵਾਸੀ, ਤੁਹਾਡਾ ਦਿੱਤਾ ਹਰ ਕੋਈ ਖਾਸੀ, ਕਿਆ ਸਾਧੂ ਕਿਆ ਸੰਨਿਆਸੀ, ਐਸੀ ਆਏ ਹਰੀ ਕੇ ਗੁਣ ਗਾਏ।
ਅਮਰਨਾਥ ਬਰਫਾਨੀ,
ਭੂਖੇ ਕੋ ਅੰਨ, ਪਿਆਸੇ ਕੋ ਪਾਣੀ, ਤੁਹਾਡੀ ਮਹਿਮਾ ਕਿਸੇ ਨੇ ਜਾਣੀ, ਜਿਸਨੇ ਜਾਣੀ ਹੋ ਗਿਆ ਪਾਣੀ। ਹਰ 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 ਹਰ।